ਮਨੁੱਖ ਦਾ ਸਰੀਰ ਅੱਗ ਨਾਲ ਜਲ ਜਾਵੇ, ਜ਼ਿਆਦਾ ਜਲ ਜਾਵੇ ਤੇ ਉਹ ਠੀਕ ਨਹੀਂ ਹੁੰਦਾ ਜੀ। ਡਾਕਟਰ ਇਹ ਕਹਿ ਦਿੰਦੇ ਆ ਪੂਰਾ ਸਰੀਰ ਜਲ ਜਾਵੇ ਤੇ ਉਹਦੀ ਮੌਤ ਹੋ ਜਾਂਦੀ ਹੈ। ਉਹਦਾ ਕਾਰਨ ਇਹ ਹੈ, ਸਰੀਰ ਦੀਆਂ ਜਿੰਨੀਆਂ ਵੀ ਬਰੀਕ ਨਸਾਂ ਨੇ ਜਿਨ੍ਹਾਂ ਵਿੱਚ ਦੀ ਖੂਨ ਸਪਲਾਈ ਹੁੰਦਾ, ਉਹ ਮਰ ਜਾਂਦੀਆਂ। ਬਰੀਕ ਨਸਾਂ ਤੋਂ ਮੋਟੀਆਂ ਨਸਾਂ ਤੱਕ ਖੂਨ ਜਾਂਦਾ, ਜਿਵੇਂ ਦਰਖਤ ਦੇ ਤਣੇ ਹੁੰਦੇ ਆ ਨਾ, ਸਰੀਰ ਵੀ ਐਵੇਂ ਹੈ। ਬਹੁਤ ਬਰੀਕ ਸ਼ਾਖਾ ਇਹਦੇ ਵਿੱਚ, ਫਿਰ ਮੋਟੀਆਂ ਨਾੜਾਂ, ਫਿਰ ਮੋਟੇ ਹੱਡ ਆ ਗਏ, ਇੱਦਾਂ ਸਾਰਾ ਸੰਪਰਕ ਬਣਿਆ ਹੋਇਆ। ਸਰੀਰ ਜਲ ਜਾਵੇ ਤੇ ਉਹਦੇ ਠੀਕ ਹੋਣ ਦੇ ਆਸਾਰ ਨਹੀਂ ਰਹਿੰਦੇ, ਪਰ ਬੰਦਾ ਯਤਨ ਕਰਦਾ ਰਹਿੰਦਾ ਵੀ ਚਲੋ ਖੈਰ ਠੀਕ ਹੋ ਜਾਵੇ, ਠੀਕ ਹੋ ਜਾਵੇ। ਮਹਾਰਾਜ ਕਹਿੰਦੇ ਸਰੀਰ ਜਲ ਗਿਆ ਤੇ ਉਹਦਾ ਇਲਾਜ ਵੀ ਕਰਦਾ, ਨਾ ਕਰਵਾਵੇ ਤੇ ਹੋਰ ਲੋਕ ਕਹਿੰਦੇ ਆ ਵੀ ਭਾਈ ਕੋਈ ਦਵਾਈ ਬੂਟੀ ਲੈ, ਕਿਸੇ ਹੋਰ ਚੰਗੇ ਡਾਕਟਰ ਕੋਲ ਚਲਾ ਜਾ। ਮਹਾਰਾਜ ਕਹਿੰਦੇ ਇਹਦਾ ਪਰ ਮਨ ਜਲ ਗਿਆ, ਇਹਦੇ ਮਨ ਦੇ ਵਿੱਚ ਕ੍ਰੋਧ ਦੇ ਨਾਲ ਤੱਤੈ ਤਾਮਸ ਜਲਿਓ ਮੂੜੇ, ਮੂੜੇ ਦਾ ਅਰਥ ਹੈ ਮੂਰਖ। ਬਾਣੀ ਨੇ ਉਹਨੂੰ ਮੂਰਖ ਲਿਖਿਆ ਜਿਹੜਾ ਬਿਨਾਂ ਵਜ੍ਹਾ ਆਪਣੇ ਹੰਕਾਰ ਕਰਦਾ। ਕਿਸੇ ਵੀ ਚੀਜ਼ ਦਾ ਹੰਕਾਰ ਮਾੜਾ ਜੀ, ਯਾਦ ਰੱਖਿਓ। ਕੋਈ ਵੀ ਚੀਜ਼ ਹੋਵੇ ਉਸ ਪਰਮੇਸ਼ਰ ਦਾ ਸ਼ੁਕਰਾਨਾ ਕਰਨਾ ਚਾਹੀਦਾ, ਹੰਕਾਰ ਨਹੀਂ ਕਰਨਾ ਚਾਹੀਦਾ। ਬਾਣੀ 'ਚ ਲਿਖਿਆ ਹਰ ਜੂ ਹੰਕਾਰ ਨਾ ਭਾਵਈ, ਹੰਕਾਰ ਪਰਮੇਸ਼ਰ ਨੂੰ ਚੰਗਾ ਨਹੀਂ ਲੱਗਦਾ। ਬਸ ਜਿਹੜੀ ਚੀਜ਼ ਰੱਬ ਨੂੰ ਚੰਗੀ ਨਾ ਲੱਗਦੀ ਹੋਵੇ ਉਹਦਾ ਰਿਜ਼ਲਟ, ਉਹਦਾ ਨਤੀਜਾ ਕੀ ਆਉਣਾ ਉਹ ਮੈਨੂੰ ਦੱਸਣ ਦੀ ਲੋੜ ਨਹੀਂ। ਇਸ ਕਰਕੇ ਮਹਾਰਾਜ ਕਹਿੰਦੇ ਹੰਕਾਰ ਨਾ ਕਰਿਆ ਕਰ। ਸੁਖਮਨੀ ਸਾਹਿਬ ਦਾ ਜਦੋਂ ਪਾਠ ਕਰਦੇ ਆ ਨਾ, ਉਹਦੇ ਵਿੱਚ ਮਹਾਰਾਜ ਨੇ ਸਮਝਾਇਆ, ਕਹਿੰਦੇ ਦੁਨੀਆ ਅਕਸਰ ਇਹ ਕਰਦੀ ਵੇਖੀ ਹੈ, ਜਿਸ ਕੈ ਅੰਤਰ ਰਾਜ ਅਭਿਮਾਨ ਸੋ ਨਰਕ ਪਾਤੀ ਹੋਵਤ ਸੁਆਨ। ਸੁਖਮਨੀ ਸਾਹਿਬ ਦੇ ਵਚਨ, ਜਿਹਦੇ ਅੰਦਰ ਰਾਜ ਦਾ ਹੰਕਾਰ ਆ ਜਾਵੇ, ਝੂਠੀ ਆਕੜ ਆ ਜਾਵੇ ਵੀ ਮੈਂ ਹੀ ਹਾਂ ਬਸ। ਜਦੋਂ ਸਰਕਾਰਾਂ ਬਦਲਦੀਆਂ ਨੇ ਨਾ, ਸਾਡੇ ਵਰਗੇ ਲੋਕ ਪਿੰਡਾਂ 'ਚ ਰਹਿਣ ਵਾਲੇ, ਮੈਂ ਨਹੀਂ ਕਹਿੰਦਾ ਕਿਸੇ ਪਾਰਟੀ ਨੂੰ ਵੋਟ ਤੁਸੀਂ ਪਾਓ ਜਾਂ ਨਾ ਪਾਓ, ਉਹ ਇੱਕ ਵੱਖਰਾ ਪੱਖ ਹੈ, ਪਰ ਇੰਨਾ ਦਿਮਾਗ ਖਰਾਬ ਹੋ ਜਾਣਾ ਵੀ ਬਸ ਹੁਣ ਤਾਂ ਬਸ ਸਾਡਾ ਹੀ ਰਾਜ ਹੈ, ਇਹ ਤੇ ਬਦਲਦਾ ਰਹਿੰਦਾ ਪਿਆ। ਇਹ ਭੁਲੇਖਾ ਤੇ ਔਰੰਗਜ਼ੇਬ ਨੂੰ ਪਿਆ ਸੀ, ਉਦੋਂ ਤੇ ਵੋਟਾਂ ਵੀ ਨਹੀਂ ਪੈਂਦੀਆਂ ਸੀ। ਹੁਣ ਤੇ ਹੱਥ ਵਿੱਚ ਹੀ ਲੋਕਾਂ ਦੇ ਆ ਸਾਰਾ ਕੁਝ, ਹੁਣ ਤੇ ਕਰੋਗੇ ਕੀ ਤੁਸੀਂ? ਜਦੋਂ ਇਹ ਰਾਜ ਹੀ ਇਦਾਂ ਦਾ ਸੀ ਮੁਗਲਾਂ ਦਾ, ਜਦੋਂ ਪਿਓ ਤੋਂ ਬਾਅਦ ਪੁੱਤ ਨੇ ਗੱਦੀ ਤੇ ਬਹਿਣਾ, ਕੋਈ ਪੁੱਛਣ ਵਾਲਾ ਨਹੀਂ ਸੀ, ਰਾਜ ਤੇ ਉਹਨਾਂ ਦੇ ਵੀ ਚਲੇ ਗਏ। ਇਸ ਕਰਕੇ ਮਹਾਰਾਜ ਕਹਿੰਦੇ ਜਿਸ ਕੈ ਅੰਤਰ ਰਾਜ ਅਭਿਮਾਨ, ਕਹਿੰਦੇ ਜੇ ਰਾਜ ਦੀ ਆਕੜ ਆ ਗਈ, ਹੰਕਾਰ ਆ ਗਿਆ, ਸੋ ਨਰਕ ਪਾਤੀ ਹੋਵਤ ਸੁਆਣ। ਕਹਿੰਦੇ ਅਸਲ ਵਿੱਚ ਨਰਕਾਂ 'ਚ ਪੈ ਕੇ ਇਹ ਕੁੱਤਾ ਬਣ ਗਿਆ। ਬੋਲੋ ਸਤਨਾਮ। ਕੁੱਤਾ ਕਿੱਡੀ ਵੱਡੀ ਗੱਲ ਹੈ ਜੀ, ਰਾਜ ਦੀ ਆਕੜ ਕਰਨ ਵਾਲੇ ਨੂੰ ਕੁੱਤਾ ਲਿਖਿਆ। ਹਾਂ, ਕਿਸੇ ਦਾ ਰਾਜ ਆ ਗਿਆ, ਕਿਸੇ ਨੂੰ ਸਹੂਲਤਾਂ ਦੇਣੀਆਂ ਚੰਗੀ ਗੱਲ ਹੈ। ਰਾਜ ਤੇ ਮਹਾਰਾਜਾ ਰਣਜੀਤ ਸਿੰਘ ਨੇ ਵੀ ਕੀਤਾ, ਰਾਜ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਵੀ ਕੀਤਾ। ਰਾਜ ਕਰਨਾ ਥੋੜਾ ਮਾੜੀ ਗੱਲ ਹੈ, ਹੰਕਾਰ ਕਰਨਾ ਮਾੜੀ ਗੱਲ ਹੈ। ਮਹਾਰਾਜ ਕਹਿੰਦੇ ਜਿਸ ਕੈ ਅੰਤਰ ਰਾਜ ਅਭਿਮਾਨ ਸੋ ਨਰਕ ਪਾਤੀ ਹੋਵਤ ਸੁਆਨ।
ਮਹਾਰਾਜ ਕਹਿੰਦੇ ਜੋ ਜਾਣੈ ਮੈਂ ਜੋਬਨਵੰਤ ਸੋ ਹੋਵਤ ਵਿਸ਼ਟਾ ਕਾ ਜੰਤ। ਜਿਸ ਨੂੰ ਸੋਹਣੇ ਬਣਨ ਦਾ ਹੰਕਾਰ ਹੋ ਗਿਆ ਵੀ ਮੇਰੇ ਨਾਲ ਦਾ ਸੋਹਣਾ ਕੋਈ ਨਹੀਂ, ਕੋਈ ਭੈਣ ਆ ਭਾਵੇਂ ਭਰਾ ਹੈ। ਯਾਦ ਰੱਖਿਓ, ਕਹਿੰਦੇ ਰੱਬ ਨੂੰ ਭੁੱਲ ਗਿਆ, ਸਾਰੀ ਦਾ ਸਾਰਾ ਧਿਆਨ ਚੰਮ ਤੇ ਟਿਕ ਗਿਆ। ਇਹਨੂੰ ਚੰਮ ਦ੍ਰਿਸ਼ਟੀ ਕਹਿੰਦੇ ਆ। ਸਿਰਫ ਚਿਹਰਿਆਂ ਦੇ ਗੁਲਾਮ ਹੋ ਜਾਣਾ, ਸੋਹਣੇਪਣ ਦੇ ਉੱਤੇ ਆਪਣਾ ਸਾਰਾ ਕੁਝ ਗਵਾ ਦੇਣਾ। ਮਹਾਰਾਜ ਕਹਿੰਦੇ ਚੰਮ ਤੇ ਧਿਆਨ ਟਿਕ ਗਿਆ। ਜੋ ਜਾਣੈ ਮੈਂ ਜੋਬਨਵੰਤ ਸੋ ਹੋਵਤ ਵਿਸ਼ਟਾ ਕਾ ਜੰਤ। ਕਹਿੰਦੇ ਯਾਦ ਰੱਖਿਓ, ਇਸ ਸੋਹਣੇ ਬਣਨ ਦੀ ਦੌੜ ਵਿੱਚ ਪੈ ਗਿਆ। ਮਹਾਰਾਜ ਕਹਿੰਦੇ ਮੇਰੀ ਨਿਗਾਹ 'ਚ ਗੰਦਗੀ ਦਾ ਕੀੜਾ ਬਣ ਗਿਆ। ਕਿੱਡਾ ਵੱਡਾ ਮਹਾਨ ਗਿਆਨ ਹੈ। ਸੋਹਣੇ ਹੋਣਾ ਮਾੜੀ ਗੱਲ ਥੋੜ੍ਹਾ। ਪਰਮੇਸ਼ਰ ਨੇ ਜਿੱਦਾਂ ਦੀਆਂ ਸਾਨੂੰ ਸ਼ਕਲਾਂ ਦਿੱਤੀਆਂ ਨੇ, ਸੋਚ ਸਮਝ ਕੇ ਬਣਾਈਆਂ, ਬਸ ਠੀਕ ਹੈ, ਇਹਦੇ ਨਾਲ ਛੇੜਛਾੜ ਨਹੀਂ ਕਰਨੀ। ਬਾਣੀ ਹੋਈ ਸਮਝਾਉਂਦੀ ਹੈ ਵੀ ਜਿੱਦਾਂ ਦਾ ਤੈਨੂੰ ਬਣਾਇਆ ਉਵੇਂ ਰਹਿ। ਇਹਨੂੰ ਕਹਿੰਦੇ ਆ ਕੁਦਰਤ ਨਾਲ ਪਿਆਰ ਕਰਨਾ। ਕਈ ਸਾਡੇ ਵੀਰ ਨਾ ਕਹਿਣਗੇ ਜੀ ਦੇਖੋ ਅੱਗਾਂ ਲਾ ਦਿੱਤੀਆਂ, ਪਾਣੀ ਦੂਸ਼ਿਤ ਹੋ ਗਿਆ। ਠੀਕ ਹੈ, ਮੈਂ ਸਹਿਮਤ ਨਹੀਂ ਇਸ ਗੱਲ ਨਾਲ, ਵਾਤਾਵਰਨ ਪ੍ਰਦੂਸ਼ਿਤ ਹੁੰਦਾ। ਕੁਦਰਤ ਨਾਲ ਮਨੁੱਖ ਪਿਆਰ ਨਹੀਂ ਕਰਦਾ। ਉਹ ਗੱਲਾਂ ਕਰਨ ਵਾਲਿਆ ਆ, ਤੂੰ ਵੀ ਕੁਦਰਤ ਦੀ ਦੇਣ ਆ, ਪਰਮੇਸ਼ਰ ਦੀ ਦੇਣ ਆ, ਤੂੰ ਕੁਦਰਤ ਨਾਲ ਕਿੰਨਾ ਕੁ ਪਿਆਰ ਕਰਦਾ ਆ? ਕੁਦਰਤ ਨੇ ਬਣਾਇਆ ਤੈਨੂੰ, ਪਰਮੇਸ਼ਰ ਨੇ ਕੁਦਰਤ ਬਣਾਈ, ਉਹਦੇ ਵਿੱਚ ਹੀ ਤੂੰ ਹੈ। ਆ ਕੁਦਰਤ ਨੇ ਤੇਰਾ ਚਿਹਰਾ ਮੋਹਰਾ ਬਣਾਇਆ, ਕੀ ਤੈਨੂੰ ਉਵੇਂ ਰਹਿਣ ਦਿੱਤਾ? ਕੀ ਰਹਿਣ ਦਿੱਤਾ? ਜੋ ਜਾਣੈ ਮੈਂ ਜੋਬਨਵੰਤ ਸੋ ਹੋਵਤ ਵਿਸ਼ਟਾ ਕਾ ਜੰਤ। ਮਹਾਰਾਜ ਕਹਿੰਦੇ ਆਪਸ ਕੋ ਕਰਮਵੰਤ ਕਹਾਵੈ, ਜਨਮ ਮਰੈ ਬਹੁ ਜੋਨ ਭਰਮਾਵੈ। ਕਈ ਬੰਦਿਆਂ ਨੂੰ ਇਹ ਭੁਲੇਖਾ ਹੁੰਦਾ ਵੀ ਚੰਗੇ ਕੰਮ ਤਾਂ ਮੈਂ ਹੀ ਕਰ ਸਕਦਾ। ਹਰ ਬੰਦਾ ਚਾਹੁੰਦਾ ਨਾ ਵੀ ਪਿੰਡ ਵਿੱਚ ਚੰਗਾ ਕੰਮ ਹੋਵੇ, ਪਰ ਹੋਵੇ ਮੇਰੇ ਰਾਹੀਂ, ਪਰਿਵਾਰ ਦੇ ਵਿੱਚ ਤਰੱਕੀ ਹੋਵੇ, ਨਾ ਮੇਰਾ ਹੀ ਆਵੇ। ਪਰਿਵਾਰਾਂ 'ਚ ਰੌਲੇ ਪਿੰਡ ਤਾਂ ਛੱਡੋ, ਪਰਿਵਾਰ ਦਾ ਹਰ ਮੈਂਬਰ ਚਾਹੁੰਦਾ ਵੀ ਮੇਰਾ ਨਾਂ ਹੀ ਲੈਣ। ਜਦੋਂ ਚਾਰ ਰਿਸ਼ਤੇਦਾਰ ਆਉਂਦੇ ਆ ਵੀ ਭਾਈ ਸਭ ਤੋਂ ਵੱਧ ਕੰਮ ਇਹਨੇ ਕੀਤੇ, ਇਹਦਾ ਕਰਕੇ ਸਾਡਾ ਪਰਿਵਾਰ ਚੱਲ ਰਿਹਾ, ਇਹਦੇ ਕਰਕੇ ਤਰੱਕੀ ਹੈ। ਸਾਰਿਆਂ ਨੂੰ ਭੁਲੇਖਾ। ਜਦੋਂ ਆਪਾਂ ਨਹੀਂ ਸੀ ਰੋਟੀ ਲੋਕ ਉਦੋਂ ਵੀ ਖਾਂਦੇ ਸੀ, ਆਪਾਂ ਤੁਰ ਜਾਣਾ ਬੱਚੇ ਰੋਟੀ ਉਦੋਂ ਵੀ ਖਾ ਲੈਣਗੇ। ਜਦੋਂ ਭੁੱਖ ਲੱਗਦੀ ਹੈ ਨਾ, ਹੱਥ ਆਪਣੇ ਆਪ ਚੱਲਣ ਲੱਗ ਪੈਂਦੇ ਆ, ਲੋੜ ਨਹੀਂ ਪੈਂਦੀ ਵੀ ਤੂੰ ਕੀ ਕਰਨਾ, ਆਪਣੇ ਆਪ ਚੱਲਦੇ ਆ। ਮਹਾਰਾਜ ਕਹਿੰਦੇ ਧਨ ਭੂਮਿਕਾ ਜੋ ਕਰੈ ਗੁਮਾਨ ਸੋ ਮੂਰਖ ਅੰਧਾ ਅਗਿਆਨ। ਜਿਹੜਾ ਜ਼ਮੀਨ ਦਾ ਮਾਣ ਕਰ ਗਿਆ ਵੀ ਮੇਰੇ ਕੋਲੇ ਸਾਰਿਆਂ ਤੋਂ ਜ਼ਿਆਦਾ ਹੈ, ਧਨ ਦਾ ਮਾਣ ਕਰ ਗਿਆ, ਪ੍ਰਾਪਰਟੀ ਦਾ ਮਾਣ ਕਰ ਗਿਆ, ਮਹਾਰਾਜ ਕਹਿੰਦੇ ਮੂਰਖ ਹੈ, ਧੰਨ ਹੈ। ਮੂਰਖ ਕਿਉਂ ਲਿਖਿਆ? ਕਿਉਂਕਿ ਮੂਰਖ ਤਾਂ ਲਿਖਿਆ ਬਾਣੀ ਨੇ, ਕਹਿੰਦੇ ਇਹ ਮਾਇਆ ਨੂੰ ਆਪਣੀ ਸਮਝ ਕੇ ਬਹਿ ਗਿਆ, ਇਹ ਕਿਸੇ ਦੀ ਨਹੀਂ ਬਣੀ, ਯਾਦ ਰੱਖਿਓ ਨਾ। ਬਾਣੀ 'ਚ ਲਿਖਿਆ, ਕਹਿੰਦੇ ਜਦੋਂ ਮਾਇਆ ਦਾ ਪਤੀ ਮਰ ਜਾਂਦਾ, ਬੰਦਾ ਮਰ ਜਾਂਦਾ, ਕਹਿੰਦੇ ਇਹਦੇ ਰਾਖੇ ਮਗਰ ਤਿਆਰ ਖੜੇ ਆ। ਬੰਦੇ ਦਾ ਨਾ ਭੋਗ ਨਹੀਂ ਪੈਣ ਦਿੰਦੇ, ਯਾਦ ਰੱਖੋ, ਆਪਣੇ ਸਾਰਿਆਂ ਦਾ ਪੈਣਾ। ਭੋਗ ਨਹੀਂ ਪੈਣ ਦਿੰਦੇ ਤੇ ਰਿਸ਼ਤੇਦਾਰ ਪਹਿਲਾਂ ਹੀ ਪੁੱਛਣ ਲੱਗ ਜਾਂਦੇ ਆ। ਪਹਿਲਾਂ ਤੋਂ ਐਂ ਪੁੱਛਦੇ ਆ ਵੀ ਕੀ ਹੋਇਆ, ਢਿੱਲਾ ਸੀ, ਕਿੱਥੇ ਇਲਾਜ ਕਰਾਇਆ, ਗੱਲਾਂ ਬਾਤਾਂ ਹੋ ਗਈਆਂ। ਜਦੋਂ ਭੋਗ ਪੈ ਗਿਆ ਬਾਅਦ ਵਿੱਚ ਕਈ ਤਾਂ ਉੱਥੇ ਹੀ ਪੁੱਛਣ ਲੱਗ ਜਾਂਦੇ ਆ ਵੀ ਜ਼ਮੀਨ ਦੀ ਵਸੀਅਤ ਕਰਾਈ ਸੀ ਕਿ ਨਹੀਂ। ਬੋਲੋ ਸਤਨਾਮ, ਵੀ ਉੱਡੀ ਨਾ ਜਾਵੇ ਕਿਤੇ ਨਾ, ਉੱਡਣੀ ਥੋੜਾ ਕਿਤੇ, ਉਹ ਤੇ ਪਹਿਲਾਂ ਹੀ ਇੰਤਜ਼ਾਮ ਕਰਕੇ ਰੱਖਦੇ ਆ। ਮਹਾਰਾਜ ਕਹਿੰਦੇ ਜਿਉਂਦੇ ਜੀ ਉਹਨਾਂ ਨੂੰ ਪਤਾ ਵੀ ਜਾਣ ਵਾਲਾ ਮਗਰੋਂ ਲੋਕ ਨਾ ਖੋਹ ਲੈਣ ਕਿਤੇ, ਇੰਨਾ ਇੰਨਾ ਕਿਆ ਬਸ ਤੇਰਾ।
ਮੈਂ ਪਹਿਲਾਂ ਵੀ ਇੱਕ ਦਿਨ ਗੱਲ ਕੀਤੀ ਸੀ, ਬੈਂਕ ਵਿੱਚ ਖਾਤਾ ਖੁਲਾਉਣ ਜਾਈਏ ਨਾ, ਉਹ ਵਾਰਸ ਲਿਖਦੇ ਆ ਵੀ ਤੇਥੋਂ ਬਾਅਦ ਤੇਰਾ ਤੇਰਾ ਕਿਹੜਾ ਵਾਰਸ ਆ। ਬੰਦਾ ਨੌਕਰੀ ਕਰਦਾ, ਉਹਦਾ ਵਾਰਸ ਲਿਖਦੇ ਆ ਵੀ ਤੂੰ ਮਰ ਗਿਆ, ਤੇਥੋਂ ਬਾਅਦ ਪੈਨਸ਼ਨ ਤੇਰੀ ਘਰ ਵਾਲੀ ਨੂੰ ਦੇਣੀ ਹੈ ਕਿ ਬੱਚੇ ਨੂੰ ਦੇਣੀ ਹੈ ਕਿ ਮਾਂ ਨੂੰ ਦੇਣੀ ਹੈ। ਬੰਦਾ ਉੱਦਾਂ ਹੀ ਲਿਖਾ ਦਿੰਦਾ ਜੀ, ਲਿਖ ਲਓ ਘਰ ਵਾਲੀ ਦਾ ਨਾਂ, ਲਿਖ ਲਓ ਪੁੱਤ ਦਾ ਨਾਂ। ਅਸਲ ਕਾਰਨ ਉਹਦਾ ਇਹ ਹੈ ਵੀ ਖਾਤਾ ਖੁਲਾਉਣ ਵਾਲੇ ਦਾ ਪਤਾ ਨਹੀਂ ਘਰੇ ਪਹੁੰਚੇ ਕਿ ਨਾ ਪਹੁੰਚੇ, ਇਹ ਮਗਰਲਿਆਂ ਨੂੰ ਦੇ ਦਿਆਂਗੇ ਸਾਰਾ ਕੁਝ। ਪਰ ਸਾਨੂੰ ਭੁਲੇਖਾ ਵੀ ਇਹ ਤਾਂ ਉਹੀ ਲਿਖਿਆ ਜਾਂਦਾ। ਨਹੀਂ, ਸਾਡੇ ਮਾਂ ਬਾਪ, ਦਾਦੇ ਪੜਦਾਦੇ, ਅਸੀਂ ਉਹਨਾਂ ਦੇ ਵਾਰਸ ਹਾਂ, ਸਾਡੇ ਵਾਰਸ ਵੀ ਪਿੱਛੇ ਤਿਆਰ ਖੜੇ ਆ। ਇਸ ਹੰਕਾਰ ਵਿੱਚ ਤੁਰਿਆ ਫਿਰਦਾ ਵੀ ਆ ਜ਼ਮੀਨ ਮੇਰੀ, ਘਰ ਮੇਰਾ, ਪ੍ਰਾਪਰਟੀ ਮੇਰੀ, ਧੀ ਮੇਰਾ, ਮੇਰੀ ਪੁੱਤ ਮੇਰਾ। ਮਹਾਰਾਜ ਕਹਿੰਦੇ ਤੇਰਾ ਕੋਈ ਵੀ ਨਹੀਂ ਹੈ। ਵਰਤਣ ਵਾਸਤੇ ਚੀਜ਼ਾਂ ਮਿਲੀਆਂ ਵਰਤ, ਪਰ ਇਹ ਤੇ ਪੱਕੀ ਮੋਹਰ ਨਾ ਲਾ ਕੇ ਬੈਠ। ਜਿਵੇਂ ਬੱਸ ਵਿੱਚ ਸਫ਼ਰ ਕਰਦੇ ਆ ਨਾ, ਬੱਸ ਤੇਰੀ ਨਹੀਂ, ਤੂੰ ਮੁਸਾਫਰ ਹੈ, ਬਸ ਤੇਰਾ ਕੰਮ ਹੈ ਆਪਣੇ ਸਫ਼ਰ ਤੇ ਤੁਰਨਾ। ਜਿਵੇਂ ਕਿਰਾਏ ਦੇ ਮਕਾਨ ਵਿੱਚ ਮਨੁੱਖ ਰਹਿੰਦਾ, ਮਕਾਨ ਤੇਰਾ ਨਹੀਂ ਸੱਜਣਾ, ਦਿਨ ਚੜ੍ਹਦੇ ਹੀ ਤੂੰ ਤੁਰ ਜਾਣਾ। ਹਾਂ, ਇਹ ਆਪਣੇ ਘਰ ਨੂੰ ਮਹਾਰਾਜ ਕਹਿੰਦੇ ਐਵੇਂ ਸਮਝ, ਹੰਕਾਰ ਨਾ ਕਰ। ਤਤੈ ਤਾਮਸ ਜਲਿਓ ਮੂੜੇ, ਥੱਥੈ ਥਾਨ ਭ੍ਰਿਸ਼ਟ ਹੋਆ। ਕਹਿੰਦੇ ਹੰਕਾਰ ਨਾਲ ਇਹਨੇ ਆਪਣੇ ਹਿਰਦੇ ਨੂੰ ਗੰਦਾ ਕਰ ਲਿਆ। ਇਹ ਤੁਸੀਂ ਕਦੇ ਮੈਡੀਕਲ ਸਾਇੰਸ ਪੜ੍ਹ ਕੇ ਵੇਖਿਓ, ਡਾਕਟਰ ਵੀ ਮੰਨਦੇ ਆ, ਗੁੱਸਾ ਕਰਨ ਨਾਲ ਬੰਦੇ ਦੀ ਸੋਚਣ ਸ਼ਕਤੀ ਘਟ ਜਾਂਦੀ ਹੈ, ਦਿਮਾਗ ਦੇ ਸੈੱਲ ਡੈੱਡ ਹੋ ਜਾਂਦੇ। ਇਹ ਮੈਂ ਦੋਵੇਂ ਗੱਲਾਂ ਤਾਂ ਕਹਿਣਾ ਕਿਉਂਕਿ ਬਹੁਤੇ ਸਾਇੰਸ ਨੂੰ ਗਾਂਹ ਮੰਨਦੇ, ਠੀਕ ਹੈ, ਕੁਝ ਗੱਲਾਂ ਸਾਇੰਸ ਦੀਆਂ ਜਿਹੜੀਆਂ ਅਸੀਂ ਆਪਣੇ ਫਾਇਦੇ ਵਾਸਤੇ ਸੇਧ ਲੈ ਸਕਦੇ ਹਾਂ। ਗੁੱਸਾ ਕਰਨ ਨਾਲ ਦਿਮਾਗ ਦੇ ਸੈੱਲ ਡੈੱਡ ਹੋ ਜਾਂਦੇ, ਕਿਸੇ ਦਾ ਕੀ ਵਿਗਾੜਾਂਗੇ ਜੀ? ਆਪਣੇ ਮਨ ਨੂੰ ਮਹਾਰਾਜ ਤਾਂ ਕਹਿੰਦੇ ਨਾਨਕ ਭਗਤਾਂ ਸਦਾ ਵਿਗਾਸ, ਤੂੰ ਖੁਸ਼ ਰਹਿ ਕਮਲਿਆ, ਕਾਹਦੇ ਵਾਸਤੇ ਨਾਰਾਜ਼ਗੀ ਕਿਹਦੇ ਨਾਲ ਹੈ? ਹਾਂ, ਉੱਦਾਂ ਹੀ ਕੋਈ ਤੁਹਾਨੂੰ ਨਹੀਂ ਬੰਦਾ ਬੁਲਾਉਣਾ ਚਾਹੁੰਦਾ, ਵੱਖਰੀ ਗੱਲ ਹੈ, ਪਰ ਮਹਾਰਾਜ ਕਹਿੰਦੇ ਜ਼ਹਿਰ ਕਿਉਂ ਘੋਲੀ ਜਾਂਦਾ ਅੰਦਰ? ਸੱਪ ਦੇ ਅੰਦਰ ਜ਼ਹਿਰ ਹੁੰਦੀ ਹੈ ਨਾ, ਵੇਖ ਕਿਵੇਂ ਫੁਕਾਰੇ ਮਾਰਦਾ। ਸਾਉਣ ਭਾਦੋਂ ਦੇ ਮਹੀਨੇ 'ਚ ਆਪਾਂ ਕਹਿੰਦੇ ਆ ਵੀ ਸੱਪ ਫੁਕਾਰੇ ਮਾਰਦਾ, ਅਸਲ ਵਿੱਚ ਉਹਨੂੰ ਦੀ ਜ਼ਹਿਰ ਤੰਗ ਕਰਦੀ ਆ। ਸੱਪ ਦਾ ਚੱਕਿਆ ਥੋੜਾ ਕੁਝ ਕਿਸੇ ਨੇ, ਬੰਦੇ ਦਾ ਵੀ ਵਿਗਾੜਿਆ ਥੋੜਾ ਕਿਸੇ ਨੇ ਕੁਝ। ਉਹਨੂੰ ਹੰਕਾਰ ਤੰਗ ਕਰਦਾ ਵੀ ਮੇਰੇ ਕੋਲੇ ਜ਼ਿਆਦਾ ਜ਼ਮੀਨ, ਮੈਨੂੰ ਇਹ ਹੱਥ ਹੀ ਨਹੀਂ ਚੱਕਦਾ, ਮੇਰੇ ਕੋਲੇ ਵੱਡੀ ਗੱਡੀ, ਮੇਰਾ ਨਾਂ ਹੀ ਨਹੀਂ ਲੈਂਦਾ, ਮੈਂ ਇੱਥੇ ਗੁਰਦੁਆਰੇ ਸਭ ਤੋਂ ਵੱਧ ਪੈਸੇ ਦਿੱਤੇ, ਮੈਨੂੰ ਸਰੋਪਾ ਦਿੱਤਾ ਹੀ ਨਹੀਂ। ਇਹ ਹੰਕਾਰ ਦੀਆਂ ਨਿਸ਼ਾਨੀਆਂ ਨੇ। ਮਹਾਰਾਜ ਕਹਿੰਦੇ ਉਹ ਨਾ ਉਹ ਕਮਲਿਆ, ਤੂੰ ਕੀ ਦੇ ਸਕਦਾ ਕਿਸੇ ਨੂੰ? ਤੈਨੂੰ ਤਾਂ ਸਰੀਰ ਉਹ ਪਰਮੇਸ਼ਰ ਨੇ ਦਿੱਤਾ, ਤੇਰਾ ਆਪਣਾ, ਤੈਨੂੰ ਸਵਾਸ ਉਹ ਦੇ ਰਿਹਾ, ਤੂੰ ਤੇ ਆਪ ਮੰਗਤਾ, ਤੂੰ ਦਾਨ ਦੇ ਕੇ ਆਪਣੀਆਂ ਮੋਹਰਾਂ ਲਾਈ ਫਿਰਦਾ, ਤੇਰਾ ਕੁਝ ਨਹੀਂ ਹੈ ਇੱਥੇ, ਸੱਚ ਇਹੋ ਹੀ ਹੈ ਮਹਾਰਾਜ।